ਇੱਕ ਪਿਓ ਸਾਰੀ ਜ਼ਿੰਦਗੀ ਮਿਹਨਤ ਕਰਦਾ ਏ, ਮਜ਼ਦੂਰੀ ਕਰਦਾ ਏ, ਧੁੱਪ ਦੇ ਵਿੱਚ ਚੰਮ ਸਾੜ ਕੇ ਦਿਹਾੜੀਆਂ ਕਰਦਾ ਏ ਅਤੇ ਆਪਣੇ ਪਰਿਵਾਰ ਵਾਸਤੇ, ਆਪਣੀ ਔਲਾਦ ਵਾਸਤੇ ਮਕਾਨ ਬਣਾਉਂਦਾ ਏ। ਲੇਕਿਨ ਉਦੋਂ ਕੀ ਹੋਵੇ ਜਦੋਂ ਖੁਦ ਦੀ ਔਲਾਦ ਹੀ ਖੁਦ ਦੇ ਘਰ ਨੂੰ ਅੱਗ ਲਗਾ ਕੇ ਤਹਿਸ ਨਹਿਸ ਕਰ ਦੇਵੇ? ਤਾਂ ਤੁਹਾਨੂੰ ਇਹ ਖਬਰ ਸੁਣ ਕੇ ਯਕੀਨ ਨਹੀਂ ਆ ਰਿਹਾ ਹੋਵੇਗਾ, ਲੇਕਿਨ ਇਹ ਖਬਰ ਬਿਲਕੁਲ ਸੱਚ ਹੈ। ਇੱਕ ਨੌਜਵਾਨ ਦੇ ਵੱਲੋਂ ਨਸ਼ੇ ਦੀ ਪੂਰਤੀ ਲਈ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ ਗਈ, ਕਿਉਂਕਿ ਘਰ ਦੇ ਵਿੱਚ ਲੋਹੇ ਦੇ ਗਾਡਰ ਨੇ ਜਿਹੜੇ ਉਹ ਛੱਤ ਵਿੱਚ ਲੱਗੇ ਹੋਏ ਸਨ। ਤਾਂ ਕੁਝ ਕੁ ਹਜ਼ਾਰ ਰੁਪਏ ਵੱਟਣ ਦੀ ਖਾਤਰ ਉਸ ਨੌਜਵਾਨ ਨੇ ਆਪਣੇ ਪਿਓ ਦੀ ਜ਼ਿੰਦਗੀ ਭਰ ਦੀ ਕਮਾਈ ਨਾਲ ਬਣੇ ਮਕਾਨ ਨੂੰ ਹੀ ਤਬਾਹ ਕਰ ਦਿੱਤਾ। ਇਹ ਹੈਰਾਨੀਜਨਕ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਘਰ ਦੀ ਛੱਤ ਵਿੱਚੋਂ ਗਾਡਰ ਕੱਢਣ ਨੂੰ ਲੈ ਕੇ ਘਰ ਨੂੰ ਹੀ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਮਕਾਨ ਮਾਲਕ ਪਿਤਾ ਦੇ ਵੱਲੋਂ ਆਪਣੇ ਬੇਟੇ ਅਤੇ ਉਸਦੇ ਦੋ ਦੋਸਤਾਂ ਨੂੰ ਪੁਲਿਸ ਹਵਾਲੇ ਕੀਤਾ ਜਾਂਦਾ ਹੈ। ਤਾਂ ਪੁਲਿਸ ਨੂੰ ਨੰਗਲ ਨਿਵਾਸੀ ਪੀੜਤ ਅਵਤਾਰ ਰਾਮ ਨੇ ਸ਼ਿਕਾਇਤ ਦਿੱਤੀ ਸੀ ਕਿ ਉਸਦਾ ਬੇਟਾ ਸੰਦੀਪ ਕੁਮਾਰ ਆਪਣੇ ਦੋਸਤ ਸੁਖਵਿੰਦਰ ਕੁਮਾਰ ਅਤੇ ਬਲਵਿੰਦਰ ਕੁਮਾਰ ਅਤੇ ਇੱਕ ਹੋਰ ਵਿਅਕਤੀ ਦੇ ਨਾਲ ਮਿਲ ਕੇ ਉਸਦੇ ਘਰ ਆਇਆ ਅਤੇ ਘਰ ਨੂੰ ਅੱਗ ਲਗਾ ਦਿੱਤੀ ਗਈ ਅਤੇ ਘਰ ਦੇ ਵਿੱਚੋਂ ਲੋਹੇ ਦੇ ਗਾਡਰ ਕੱਢ ਕੇ ਕਬਾੜੀਏ ਨੂੰ ਵੇਚਣ ਚਲੇ ਗਏ। ਤਾਂ ਮੌਕੇ ਉੱਤੇ ਪੁਲਿਸ ਪਾਰਟੀ ਦੇ ਵੱਲੋਂ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਪੀੜਤ ਰਾਜ ਮਿਸਤਰੀ ਅਵਤਾਰ ਰਾਮ ਨੇ ਦੱਸਿਆ ਕਿ ਬੁੱਧਵਾਰ ਨੂੰ ਉਹ ਕੰਮ ਉੱਤੇ ਗਿਆ ਹੋਇਆ ਸੀ, ਤਾਂ ਦੁਪਹਿਰ ਵੇਲੇ ਉਸ ਨੂੰ ਫੋਨ ਆਉਂਦਾ ਹੈ ਅਤੇ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ। ਲੇਕਿਨ ਜਦੋਂ ਆ ਕੇ ਉਹ ਦੇਖਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਨੂੰ ਅੱਗ ਉਹਨਾਂ ਦੇ ਬੇਟੇ ਸੰਦੀਪ ਨੇ ਹੀ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਲਗਾਈ ਸੀ, ਤਾਂ ਕਿ ਉਹ ਘਰ ਦੀ ਛੱਤ ਵਿੱਚੋਂ ਗਾਡਰ ਕੱਢ ਕੇ ਵੇਚ ਸਕਣ ਅਤੇ ਆਪਣੇ ਨਸ਼ੇ ਦੀ ਪੂਰਤੀ ਕਰ ਸਕਣ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਪ੍ਰਕਾਰ ਲੋਕਾਂ ਦੀ ਮਾਨਸਿਕਤਾ ਜਿਹੜੀ ਉਹ ਥੱਲੇ ਡਿੱਗਦੀ ਜਾ ਰਹੀ ਹੈ। ਮਹਿਜ਼ ਕੁਝ ਕੁ ਹਜ਼ਾਰ ਰੁਪਏ ਦੇ ਗਾਡਰ ਵੇਚਣ ਪਿੱਛੇ ਇੱਕ ਪੁੱਤ ਨੇ ਆਪਣੇ ਪਿਓ ਦੀ ਜ਼ਿੰਦਗੀ ਭਰ ਦੀ ਕਮਾਈ ਨਾਲ ਬਣੇ ਹੋਏ ਮਕਾਨ ਨੂੰ ਹੀ ਤਬਾਹ ਕਰ ਦਿੱਤਾ। ਉਸ ਨੂੰ ਆਪਣੇ ਪਰਿਵਾਰ ਦੇ ਸਿਰ ਉੱਤੇ ਛੱਤ ਦਾ ਫਿਕਰ ਨਹੀਂ, ਬਲਕਿ ਆਪਣੇ ਨਸ਼ੇ ਦਾ ਫਿਕਰ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਨਸ਼ਾ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦਾ ਬੇੜਾ ਗਰਕ ਕਰ ਰਿਹਾ ਏ। ਦੂਜੇ ਪਾਸੇ ਥਾਣਾ ਮੁਖੀ ਫਿਲੌਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਸ਼ਿਕਾਇਤ ਦੇ ਆਧਾਰ ਉੱਤੇ ਚਾਰ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਇਸ ਤੋਂ ਬਾਅਦ ਦੋ ਜਣੇ ਗ੍ਰਿਫਤਾਰ ਵੀ ਕੀਤੇ ਗਏ ਨੇ ਅਤੇ ਦੋ ਜਣੇ ਫਰਾਰ ਚੱਲ ਰਹੇ ਨੇ, ਜਿਨ੍ਹਾਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਮੁੰਡਾ ਜੀ ਹੈਗਾ ਇੱਕ ਉੱਥੇ ਨੰਗਲ ਦਾ ਹੀ ਆ। ਉਹਨੇ ਨਸ਼ੇ ਨੁਸ਼ੇ ਕਰਦਾ, ਉਹਨੇ ਆਪਣੇ ਘਰ ਦੇ ਹੀ ਕਿਸੇ ਦੇ ਘਰ ਨੂੰ ਅੱਗ ਲਾ ਕੇ ਤਾਂ ਉਹਨੇ ਗਾਡਰ ਲਾ ਕੇ ਤੇ ਵੇਚਣ ਗਏ ਸੀਗੇ।
ਹੂੰ। ਹੂੰ।
ਤੇ ਕੁਆੜੀ ਦੁਕਾਨ ਦੇ ਮੂਹਰੇ ਰੱਖਿਆ ਸੀ ਤਾਂ ਕੁਆੜੀਏ ਨੂੰ ਉਡੀਕ ਕਰਦੇ ਸੀ ਉਹ ਵੇਚਣ ਦੀ, ਤਾਂ ਉਹ ਉੱਥੇ ਮੌਕੇ 'ਤੇ ਫੜ ਲਏ, ਉਹਨਾਂ 'ਤੇ ਪਰਚਾ ਦਿੱਤਾ ਗਿਆ।
ਹੂੰ। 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 ਕਿੰਨੇ ਵਿਅਕਤੀ ਫੜੇ ਆ?
ਦੋ ਗ੍ਰਿਫਤਾਰ ਕਰ ਲਏ, ਦੋ ਭੱਜ ਗਏ।
ਇਹ ਨਸ਼ੇ ਦੇ ਆਦੀ ਹੈ?
ਹਾਂਜੀ।
ਕੌਣ ਮੁੰਡਾ ਸੀਗਾ ਜਿਹੜਾ, ਨਾਂ ਕੀ ਸੀ ਜਿਨ੍ਹਾਂ ਦੇ ਅੱਗ ਲਾਈ ਹੈ, ਜਿਨ੍ਹਾਂ ਨੇ ਅੱਗ ਲਾਈ, ਕੁਆੜੀਏ ਦਾ ਨਾਂ?
ਇਹਦਾ ਨਾਂ ਹੈਗਾ ਜੀ ਸੰਦੀਪ ਕੁਮਾਰ ਤੇ ਬਲਵਿੰਦਰ ਕੁਮਾਰ।